ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ, ਸਾਰੀ ਨੀਂਦ ਖਰਾਬ ਕਰਤੀ। ਆਉਂਦੇ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ, ਆ ਜਾ ਓਏ। ਆਇਸਾ ਕੰਜਰ ਘਾਟ ਕਰੀ ਜਾਂਦੇ ਆ, ਚਰ ਬਰ ਚਰ, ਸੜਕ ਖਰਾਬ ਕਰਤੀ ਇਹਨਾਂ ਨੇ। Thank you, thank you. ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ, ਸਾਰੀ ਨੀਂਦ ਖਰਾਬ ਕਰਤੀ। ਆਉਂਦੇ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ, ਆ ਜਾ ਓਏ। ਆਇਸਾ ਕੰਜਰ ਘਾਟ ਕਰੀ ਜਾਂਦੇ ਆ, ਚਰ ਬਰ ਚਰ, ਸੜਕ ਖਰਾਬ ਕਰਤੀ ਇਹਨਾਂ ਨੇ। Thank you, thank you. ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ, ਸਾਰੀ ਨੀਂਦ ਖਰਾਬ ਕਰਤੀ। ਆਉਂਦੇ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ, ਆ ਜਾ ਓਏ। ਆਇਸਾ ਕੰਜਰ ਘਾਟ ਕਰੀ ਜਾਂਦੇ ਆ, ਚਰ ਬਰ ਚਰ, ਸੜਕ ਖਰਾਬ ਕਰਤੀ ਇਹਨਾਂ ਨੇ। Thank you, thank you. ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ, ਸਾਰੀ ਨੀਂਦ ਖਰਾਬ ਕਰਤੀ। ਆਉਂਦੇ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ, ਆ ਜਾ ਓਏ। ਆਇਸਾ ਕੰਜਰ ਘਾਟ ਕਰੀ ਜਾਂਦੇ ਆ, ਚਰ ਬਰ ਚਰ, ਸੜਕ ਖਰਾਬ ਕਰਤੀ ਇਹਨਾਂ ਨੇ। Thank you, thank you. ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ, ਸਾਰੀ ਨੀਂਦ ਖਰਾਬ ਕਰਤੀ। ਆਉਂਦੇ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ, ਆ ਜਾ ਓਏ। ਆਇਸਾ ਕੰਜਰ ਘਾਟ ਕਰੀ ਜਾਂਦੇ ਆ, ਚਰ ਬਰ ਚਰ, ਸੜਕ ਖਰਾਬ ਕਰਤੀ ਇਹਨਾਂ ਨੇ। Thank you, thank you. ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ, ਸਾਰੀ ਨੀਂਦ ਖਰਾਬ ਕਰਤੀ। ਆਉਂਦੇ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ, ਆ ਜਾ ਓਏ। ਆਇਸਾ ਕੰਜਰ ਘਾਟ ਕਰੀ ਜਾਂਦੇ ਆ, ਚਰ ਬਰ ਚਰ, ਸੜਕ ਖਰਾਬ ਕਰਤੀ ਇਹਨਾਂ ਨੇ। Thank you, thank you. ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ, ਸਾਰੀ ਨੀਂਦ ਖਰਾਬ ਕਰਤੀ। ਆਉਂਦੇ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ, ਆ ਜਾ ਓਏ। ਆਇਸਾ ਕੰਜਰ ਘਾਟ ਕਰੀ ਜਾਂਦੇ ਆ, ਚਰ ਬਰ ਚਰ, ਸੜਕ ਖਰਾਬ ਕਰਤੀ ਇਹਨਾਂ ਨੇ। Thank you, thank you. ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ, ਸਾਰੀ ਨੀਂਦ ਖਰਾਬ ਕਰਤੀ। ਆਉਂਦੇ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ, ਆ ਜਾ ਓਏ। ਆਇਸਾ ਕੰਜਰ ਘਾਟ ਕਰੀ ਜਾਂਦੇ ਆ, ਚਰ ਬਰ ਚਰ, ਸੜਕ ਖਰਾਬ ਕਰਤੀ ਇਹਨਾਂ ਨੇ। Thank you, thank you. ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ, ਸਾਰੀ ਨੀਂਦ ਖਰਾਬ ਕਰਤੀ। ਆਉਂਦੇ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ, ਆ ਜਾ ਓਏ। ਆਇਸਾ ਕੰਜਰ ਘਾਟ ਕਰੀ ਜਾਂਦੇ ਆ, ਚਰ ਬਰ ਚਰ, ਸੜਕ ਖਰਾਬ ਕਰਤੀ ਇਹਨਾਂ ਨੇ।
Thank you, thank you. ਆਉਂਦੇ ਹੁਣ ਭੱਜਦੇ ਪਏ, ਹੁਣ ਪੁਲਿਸ ਆ ਰਹੀ ਮੈਨੂੰ ਲੱਗਦਾ। ਆਉਂਦੇ ਆਉਂਦੇ ਕਿਵੇਂ ਭੱਜ ਰਹੇ ਆ। ਸਾਰੀ ਨੀਂਦ ਖਰਾਬ ਕਰਤੀ। ਆਉਂਦੇ ਹੈਲੀਕਾਪਟਰ ਆ ਗਿਆ। ਆ ਸ਼ੁਕਰ ਆ, ਸ਼ੁਕਰ ਆ, ਜਾ ਓਏ। ਆਇਸਾ ਕੰਜਰ ਘਾਟ ਕਰੀ ਜਾਂਦੇ ਆ, ਚਰ ਬਰ ਚਰ ਸਰ ਖਰਾਬ ਕਰਤੀ ਇਹਨਾਂ ਨੇ। Thank you, thank you.